ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਫਿਰ ਦੱਸਣ ਜਾ ਰਹੇ ਹਾਂ, ਜਿਵੇਂ ਕਿ ਪਰਸੋਂ ਦੀ ਵੀਡੀਓ ਦੇ ਵਿੱਚ ਵੀ ਸੁਣਿਆ, ਦੇਖਿਆ ਹੋਊ ਤੁਸੀਂ, ਸੁਣਿਆ ਵੀ ਹੋਊ, ਕਿਉਂਕਿ ਆਪਣੇ ਕਿਸਾਨਾਂ ਦੇ ਫਿਰ ਤੋਂ ਜਿਵੇਂ ਆਪਾਂ ਕਹਿ ਦਈਏ ਵੀ ਸ਼ੰਭੂ ਬਾਰਡਰ ਤੇ ਪਹਿਲਾਂ ਕਹਿ ਦਈਏ ਉਹ ਬੰਬ ਜੋ ਧੂੰਆਂ ਬੰਬ ਆਪਾਂ ਕਹਿੰਦੇ, ਆਸੂ ਬੰਬ ਵੀ ਕਿਹਾ ਜਾਂਦਾ ਉਹਨਾਂ ਨੂੰ, ਵੀ ਲੋਕਾਂ ਦੇ ਉੱਤੇ ਸਿੱਟੇ ਗਏ ਤੇ ਡਾਂਗਾਂ ਵੀ ਚਲਾਈਆਂ ਗਈਆਂ, ਪੁਲਿਸ ਵਾਲਿਆਂ ਨੇ ਲਾਠੀ ਚਾਰਜ ਕੀਤੀ ਆ। ਉਲਟਾ ਕਹਿ ਰਹੇ ਆ ਬਿਆਨ ਦੇ ਵਿੱਚ ਇਹ ਜੋ ਡੀਆਈਜੀ ਦਾ ਬਿਆਨ ਆ, ਕੱਲ੍ਹ ਦੀ ਵੀਡੀਓ ਆ ਉਹ ਜੋ ਆਪਣੇ ਹੁਣ ਸਾਹਮਣੇ ਆਈ ਆ, ਤੇ ਉਹ ਕਹਿ ਰਿਹਾ ਵੀ ਕਿਸਾਨ ਸਾਡੇ ਨਾਲ ਧੱਕਾ ਕਰ ਰਹੇ ਉਲਟਾ ਸਾਡੇ ਜੀ, ਇਹਨਾਂ ਨੇ ਪੁਲਿਸ ਵਾਲੇ ਫੱਟੜ ਕਰਤੇ, ਇਹ ਕਰਤੇ। ਅੱਗੋਂ ਫਾਇਰ ਤਾਂ ਤੁਸੀਂ ਮਾਰੀ ਜਾਂਦੇ ਹੋ, ਰਬੜ ਦੇ ਜੋ ਰੌਂਦ ਹੁੰਦੇ ਹੈਗੇ ਉਹਨਾਂ ਨਾਲ ਪਹਿਲਾਂ ਵੀ ਤੁਹਾਨੂੰ ਪਤਾ ਗਾ, ਜਦੋਂ ਪਹਿਲਾਂ ਆਪਣਾ ਇਹਨਾਂ ਨਾਲ ਅੰਦੋਲਨ ਚੱਲਿਆ ਆਪਣਾ ਇੰਨਾ ਪੁਰਾਣਾ, ਸਾਲ ਦੋ ਸਾਲ ਵਾਂਗੂ ਮੈਂ ਕਹਿਣਾ ਉੱਥੇ ਆਪਣੇ ਕਿਸਾਨ ਭਰਾ ਬੈਠੇ ਰਹੇ ਘਰ ਛੱਡ ਕੇ, ਪਰਿਵਾਰ ਛੱਡ ਕੇ। ਤੇ ਹੁਣ ਗੱਲ ਤੁਹਾਨੂੰ ਕਹਿਣ ਦੀ ਇਹੀ ਆ ਬਸ, ਜੇ ਤਾਂ ਵੀਡੀਓ ਕਰੋਗੇ ਗਾਂਹ ਦੀ ਗਾਂਹ ਸ਼ੇਅਰ ਤਾਂ ਬਹੁਤ ਚੰਗੀ ਗੱਲ ਆ, ਕਿਉਂਕਿ ਬਈ ਆਪਣਾ ਪੰਜਾਬ 'ਚ ਜੋ ਕੁਝ ਹੁੰਦਾ, ਆਪਾਂ ਤਾਂ ਪੰਜਾਬ ਵਾਸਤੇ ਲੜਦੇ ਆ, ਪੰਜਾਬ ਦੇ ਮੁੱਦਿਆਂ ਤੇ ਬਣਾਇਆ ਹੋਇਆ ਚੈਨਲ ਆ, ਕੋਈ ਵਿਊ ਲੈਣ ਵਾਸਤੇ ਹੈ ਨਹੀਂ ਇਹ। ਪਰ ਗਾਂਹ ਦੀ ਗਾਂਹ ਸ਼ੇਅਰ ਕਰੋਗੇ ਤਾਂ ਬਹੁਤ ਚੰਗੀ ਗੱਲ ਆ, ਇਹ ਬਈ ਸਾਰਿਆਂ ਦੇ ਫਾਇਦੇ ਦੀ ਗੱਲ ਆ। ਆਪਾਂ ਤਾਂ ਸਰਕਾਰਾਂ ਨੂੰ ਅੰਜਾਮ ਦਿੰਦੇ ਆ, ਜਿੰਨੇ ਕੁ ਜੋਗੇ ਹੈਗੇ ਆ ਤੁਹਾਡੇ ਨਾਲ ਖੜਾਂਗੇ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਯੋਧਿਆਂ ਦੀ ਬਈ ਕਮੀ ਹੈਗੀ। ਕਿਉਂਕਿ ਜੋ ਸੰਤ ਜਰਨੈਲ ਸਿੰਘ ਤੇ ਜਿਵੇਂ ਆ ਬਲਵੰਤ ਸਿੰਘ ਜਿਹਨੂੰ ਪਰਸੋਂ ਚੌਥੇ, ਪਰਸੋਂ ਦੀ ਗੱਲ ਆ, ਪੈਰੋਲ ਮਿਲੀ ਸੀ ਗਿਆਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ, ਤਿੰਨ ਘੰਟਿਆਂ ਦੀ। ਜੇ ਉਹਦੇ ਵਰਗੇ ਯੋਧੇ ਹੁੰਦੇ, ਜਿਵੇਂ ਦਿਲਾਵਰ ਸਿੰਘ ਹੋਰੀ ਜਿਨ੍ਹਾਂ ਨੇ ਬਲਵੰਤ ਸਿੰਘ ਨੂੰ ਉਡਾਇਆ ਸੀਗਾ ਧਮਾਕੇ ਦੇ ਵਿੱਚ ਆਪਦੇ ਢਿੱਡ ਨਾਲ ਬੰਬ ਬੰਬ ਬੰਨ੍ਹ ਕੇ, ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ ਪੰਜਾਬ ਵਾਸਤੇ। ਇਹੋ ਜਿਹੇ ਯੋਧਿਆਂ ਦੀ ਲੋੜ ਆ ਬਈ ਹੁਣ ਪੰਜਾਬ ਨੂੰ, ਸਰਕਾਰਾਂ ਨਾਲ ਜੇ ਲੜਨਾ ਗਾ। ਗੱਲ ਇਹੀ ਕਹਿਣਾ ਚਾਹੂੰਗਾ, ਵੀਡੀਓ ਨੂੰ ਪਹਿਲਾਂ ਚੰਗੀ ਤਰ੍ਹਾਂ ਸੁਣ ਲਿਆ ਕਰੋ ਵੀ ਕੀ ਕਹਿੰਦਾ। ਜਦੋਂ ਸ਼ੇਅਰ, ਜੇ ਤੁਹਾਨੂੰ ਗੱਲਾਂ ਚੰਗੀਆਂ ਲੱਗੀਆਂ ਤਾਂ ਵੀਡੀਓ ਨੂੰ ਜੇ ਤਾਂ ਸ਼ੇਅਰ ਕਰੋਗੇ ਤਾਂ ਬਹੁਤ ਸੋਹਣੀ ਗੱਲ ਆ ਬਈ, ਨਹੀਂ ਤਾਂ ਚਲੋ ਤੁਹਾਡੀ ਮਰਜ਼ੀ ਆ। ਆਪਾਂ ਕੋਈ ਧੱਕੇ ਨਾਲ ਬਟਨ ਤੋਂ ਤੋਂ ਫੜ ਕੇ ਫੋਨ ਦਬਾਉਣ ਤਾਂ ਲੱਗੇ ਨਹੀਂ, ਕਿਉਂਕਿ ਆਪਾਂ ਪੰਜਾਬ ਵਾਸਤੇ ਗੱਲ ਕਰਦੇ ਆ, ਨਾ ਕਿ ਉਹ ਇਹ ਆਮ ਵੀਡੀਓ ਨਹੀਂ ਹੈਗੀ। ਭਗਵੰਤ ਮਾਨ ਤੱਕ ਪਹੁੰਚਾ ਦਿਓ ਵੀਡੀਓ, ਭਾਵੇਂ ਉਹਨੂੰ ਪਤਾ ਹੀ ਲੱਗੇ ਵੀ ਪੰਜਾਬ ਦੇ ਵਿੱਚ ਕੌਣ ਕੌਣ ਕਿੱਥੋਂ ਕੀ ਕੀ ਕਰ ਰਿਹਾ, ਸਾਰਾ ਕੁਝ ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਸਾਡੇ ਕਿਸਾਨ ਭਰਾਵਾਂ ਨਾਲ ਜਿਵੇਂ ਧੱਕਾ ਹੋ ਰਿਹਾ ਬਈ। ਕੱਲ੍ਹ ਵੀ ਦੇਖੇ ਜੋ ਬਜ਼ੁਰਗ, ਉਹ ਨਾ ਐਂ ਦੇਖਦੇ ਆ ਵੀ ਅੱਗੇ ਹੈ ਕੌਣ ਆ ਜਾਂ ਕੋਈ, ਜੇ ਆਪਾਂ ਕਹਿ ਦਈਏ ਚਲੋ ਮੰਡੀਰ ਦੇ ਤਾਂ ਆਪਾਂ ਕਹਿ ਦਈਏ ਮਾਰਦੇ ਸੋਹਣੇ ਵੀ ਲੱਗਦੇ ਆ ਇਹ, ਤੇ ਜੋ ਵਿੱਚ ਬਜ਼ੁਰਗਾਂ ਦੇ ਡਾਂਗਾਂ ਮਾਰੀ ਜਾਂਦੇ ਆ ਤੇ ਉੱਧਰੋਂ ਆਸੂ ਬੰਬ ਫੈਂਕ ਫੈਂਕਦੇ ਆ। ਚਲੋ ਆਪਾਂ ਮੰਨਦੇ ਆ ਵੀ ਮੰਡੀਰ ਨੂੰ ਤਾਂ ਕਹਿ ਦੇਣਗੇ ਵੀ ਚਲੋ ਭਾਈ ਅੱਜ ਦੇ ਜੋ ਮਾਹੌਲ ਆ ਜਿਵੇਂ ਵੀ ਚਲੋ ਮੰਡੀਰ ਆ, ਸਿਆਣੇ ਬੰਦਾ ਵੀ ਨਹੀਂ ਕੋਈ ਦੇਖਦੇ ਇਹ। ਉੱਧਰੋਂ ਇਹਨਾਂ ਨੂੰ ਜਿਵੇਂ ਹੁਣ ਕਹਿ ਦਈਏ ਸਰਕਾਰਾਂ ਨੇ ਹੁਣ ਦਿੱਤੇ ਹੋਏ ਹੈਗੇ ਤੈਨਾਤ, ਸਾਰਾ ਹਰ ਵਕਤ ਰਹਿੰਦੇ ਆ ਇਹ, ਇਹਨਾਂ ਕੋਲ ਹਥਿਆਰ ਵੀ ਆ ਤੇ ਲਾਠੀ ਚਾਰਜ ਵੀ ਕਰ ਦਿੰਦੇ ਆ, ਤੇ ਆਪਣੇ ਜੋ ਸਿੰਪਲ ਲੋਕ ਵਿਚਾਰੇ ਡੰਡੇ ਲਾਠੀਆਂ ਲੈ ਕੇ ਵਗ ਜਾਂਦੇ ਆ। ਤੇ ਇਹਨਾਂ ਨਾਲ ਹੁਣ ਕੀ ਹੋਣਾ, ਇੱਕ ਪਾਸੇ ਹਥਿਆਰ ਵਾਲਾ ਬੰਦਾ ਜੋ ਦੂਰੋਂ ਮਾਰਨਾ ਫੈਰ, ਤੇ ਇੱਕ ਪਾਸੇ ਵਿਚਾਰੇ ਇਹ ਡਾਂਗਾਂ ਲਈ ਫਿਰਦੇ ਆ।
ਚਲੋ ਮੰਡੀਰ ਨੂੰ ਤਾਂ ਮੰਨਦੇ ਆ ਵੀ ਅੱਜ ਦੀ ਮੰਡੀਰ ਆ, ਚਲੋ, ਪਰ ਜੇ ਧੱਕਾ ਹੋਊਗਾ ਤਾਂ ਬਈ ਸਾਰਾ ਕੁਝ ਹੀ ਹੋਊਗਾ। ਮੰਡੀਰ ਵੀ ਉੱਠੂ ਤੇ ਅਸੀਂ ਵੀ ਉੱਠਾਂਗੇ, ਸਾਰੇ ਉੱਠਾਂਗੇ ਫਿਰ ਤਾਂ। ਜਦੋਂ ਜਿਵੇਂ ਜਿਵੇਂ ਪੰਜਾਬ ਨਾਲ ਧੱਕਾ ਹੋਇਆ, ਫਿਰ ਸਾਡੇ ਪੰਜਾਬੀ ਅੰਜਾਮ ਤਾਂ ਐਂ ਦੇਣਗੇ। ਇਹ ਡੀਆਈਜੀ ਦੇ ਜੋ ਹੁਣ ਦੇ ਸਵਾਲ ਆ, ਉਹਨਾਂ ਦੇ ਬਿਆਨ ਆਏ ਆ ਸਾਹਮਣੇ ਬਠਿੰਡਾ ਤੋਂ, ਕਹਿੰਦੇ ਵੀ ਜੋ ਇਹਨਾਂ ਦਾ ਮੁਆਵਜ਼ਾ ਸੀ ਉਹ ਅਸੀਂ ਦੇਤਾ, ਤੇ ਵੀ ਕਹਿਣ ਦਾ ਮਤਲਬ ਵੀ ਹੁਣ ਸਾਡੇ ਨਾਲ ਧੱਕਾ ਕਰ ਰਹੇ ਆ। ਇਹ ਬਠਿੰਡਾ ਦੀ ਗੱਲ ਆ, ਜੋ ਆਪਾਂ ਕਹਿੰਦੇ ਵੀ ਰੋਡ ਇਹ ਖੁੱਲ੍ਹੇ ਕਰ ਰਹੇ ਤੇ ਉਨੀਆਂ ਉਨੀਆਂ ਜ਼ਮੀਨਾਂ ਆਪਣੇ ਕਿਸਾਨਾਂ ਭਰਾਵਾਂ ਦੀਆਂ ਇਹਨਾਂ ਨੇ ਨੱਪੀਆਂ ਗਈਆਂ ਜ਼ਮੀਨਾਂ। ਕਹਿਣ ਦਾ ਮਤਲਬ ਇਹੀ ਆ ਵੀ ਆਪਦੇ ਅੰਡਰ ਦੇ ਵਿੱਚ ਰੋਡ ਖੁੱਲ੍ਹੇ ਕਰ ਰਹੇ ਤੇ ਉਹਨਾਂ ਨੂੰ ਪੰਜਾਹ ਲੱਖ ਰੁਪਇਆ ਅਸੀਂ ਦੇ ਰਹੇ ਹਾਂ, ਕਹਿੰਦਾ ਕਿੱਲੇ ਮਗਰ। ਤੇ ਵੀ ਸਿੱਧਾ ਸਾਫ਼ ਧੱਕਾ ਇਹ ਆ। ਚਲੋ ਬਹਿ ਕੇ ਵੀ ਗੱਲ ਹੋ ਸਕਦੀ ਆ। ਉਹਦਾ ਕਹਿਣਾ ਵੀ ਇਹੀ ਆ ਡੀਆਈਜੀ ਦਾ, ਜੋ ਬਠਿੰਡਾ ਤੋਂ ਅਸੀਂ ਹੁਣੀ ਇੰਟਰਵਿਊ ਸੁਣੀ ਆ, ਕਹਿ ਰਿਹਾ ਵੀ ਸਾਡੇ ਨਾਲ ਧੱਕੇ ਇਹਨਾਂ ਨੇ ਘਾਇਲ ਕਰਤੇ ਸਾਡੇ ਪੁਲਿਸ ਵਾਲੇ ਜੀ, ਸਾਡੇ ਪੁਲਿਸ ਵਾਲੇ ਤਾਂ ਅਸੀਂ ਹਸਪੀਟਲ 'ਚ ਦਾਖਲ ਕਰਾਏ ਆ। ਤੇ ਜਿਹੜੇ ਤੁਸੀਂ ਮਾਰੀ ਜਾਂਦੇ ਹੋ ਬਈ ਕਿਸਾਨ ਭਰਾਵਾਂ ਦੇ ਤੇ ਦੂਰੋਂ ਫਾਇਰ ਮਾਰੀ ਜਾਂਦੇ ਹੋ ਤੇ ਆਂਸੂ ਬੰਬ ਫੈਂਕਦੇ ਹੋ, ਜੇ ਕਿਸੇ ਦੇ ਮੰਨ ਕੇ ਚਲੋ ਹੋਰ ਕੋਈ ਦੇ ਕਿਸੇ ਦੇ ਹੋਰ ਲੱਗ ਗਿਆ ਜਾਂ ਕਿਸੇ ਦੀ ਮੌਤ ਹੋ ਗਈ, ਉਹਦਾ ਅੰਜਾਮ ਫਿਰ ਸਰਕਾਰ ਭੁਗਤੂਗੀ ਬਈ, ਸਿੱਧਾ ਸਾਫ਼ ਆ। ਤਾਂ ਕਰਕੇ ਕਹਿੰਦੇ ਆ ਬਈ ਇਕਜੁੱਟ ਹੋ ਕੇ ਚੱਲੋਗੇ ਤਾਂ ਸਾਰਾ ਕੁਝ ਆ। ਜਿਵੇਂ ਹੁਣ ਆਹ ਲੱਖਾ ਸਿੰਘ ਸਿਧਾਣਾ, ਰੋਜ਼ ਉਹਨੂੰ ਕਈ ਬੰਦੇ ਉਲਟੀ ਕਰ ਦਿੰਦੇ ਆ ਬਿਆਨ ਉਹਦੇ ਖਿਲਾਫ, ਇਹ ਤਾਂ ਜੀ ਭੜਕਾਉਂਦਾ ਗਾ। ਉਹ ਬਈ ਚੰਗੇ ਵਾਸਤੇ ਲੜ ਰਿਹਾ। ਜਿਵੇਂ ਹੁਣ ਆਹ ਤਿੰਨ ਤਰੀਕ ਨੂੰ ਆਪਣੇ ਬੁੱਢਾ ਦਰਿਆ, ਜਿੱਥੇ ਕਿ ਗੰਦਾ ਪਾਣੀ ਫੈਕਟਰੀਆਂ ਦਾ ਪਾਇਆ ਗਿਆ, ਤੇ ਉਹ ਲੱਖਾ ਸਿੰਘ ਸਿਧਾਣਾ ਨੇ ਇੱਕ ਹਰ ਰੋਜ਼ ਅਪੀਲ ਕਰਦਾ ਉਹ ਵੀ ਭਾਈ ਤੁਸੀਂ ਉੱਥੇ ਪਹੁੰਚੋ। ਪਹੁੰਚਣ ਤੋਂ ਪਹਿਲਾਂ ਹੀ ਕੱਲ੍ਹ ਦੀ ਖਬਰ ਆ ਜੋ ਰਾਤ ਨੌ ਦਸ ਵਜੇ ਉਹਨੂੰ ਪੁਲਿਸ ਨੇ ਚਾਰੇ ਪਾਸੋਂ ਘੇਰਾ ਪਾ ਲਿਆ ਉਹਦੇ ਘਰ ਨੂੰ। ਤੇ ਮੁੜ ਕੇ ਜੋ ਆਪਣੇ ਕਿਸਾਨ ਭਰਾਵਾਂ ਨੂੰ ਜਿਵੇਂ ਵੀ ਲਾ ਲਓ, ਨੇੜੇ ਨੇੜੇ ਜੋ ਪਿੰਡ ਲੱਗਦੇ, ਸ਼ਹਿਰ ਲੱਗਦੇ ਆ, ਜਿਵੇਂ ਜਿਵੇਂ ਪਤਾ ਲੱਗੀ ਗਿਆ ਬਾਈ ਦੇ ਘਰੇ ਪਹੁੰਚੀ ਗਏ। ਜੇ ਇਕਜੁੱਟ ਹੋ ਕੇ ਮਿਲੋਗੇ ਤਾਂ ਬਾਈ ਸਾਰੇ ਕੁਝ, ਇਕਜੁੱਟ ਹੋ ਜਾਓ ਤਾਂ ਸਾਰਾ ਹੱਲ ਹੋ ਜੂਗਾ, ਨਹੀਂ ਤਾਂ ਸਰਕਾਰਾਂ ਜਿਵੇਂ ਆਪਾਂ ਤਿੰਨ ਸਾਲ ਪਹਿਲਾਂ ਦੋ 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 ਸਾਲ ਅੰਦੋਲਨ ਚੱਲਿਆ, ਤਿੰਨ ਸਾਲ, ਤੇ ਐਸੇ ਲੋਟ ਹੀ ਹੋਊ ਆਪਣੇ ਨਾਲ। ਇਹੀ ਟਾਈਮ ਆ ਗਿਆ ਦੁਬਾਰੇ ਉਹੀ ਠੰਡਾ ਦਾ, ਤੇ ਯਾਦ ਕਰ ਲਓ ਵੀ ਉਹ ਟਾਈਮ ਨਾ ਆਇਆ ਹੋਵੇ ਤਾਂ ਮੈਂ ਕਹਿ ਦਿੰਦਾ ਗਾ ਵੀ ਝੂਠ ਬੋਲਦਾ ਗਾ ਭਾਈ, ਐ ਸਮਝ ਲਓ ਵੀ ਝੂਠ ਬੋਲਦਾ। ਉਹੀ ਟਾਈਮ ਦੁਬਾਰਾ ਠੰਡ ਦੇ ਵਿੱਚ ਤੁਹਾਨੂੰ ਘਰੋਂ ਬਾਹਰ ਕੱਢਣਗੇ। ਇਹ ਸਰਕਾਰਾਂ ਅੰਜਾਮ ਦਿੰਦੀਆਂ, ਕਿਸੇ ਨੂੰ ਸੱਠ ਲੱਖ ਰੁਪਇਆ ਦੇ ਦਿੰਦੇ ਆ ਤਾਂ ਦੂਜਿਆਂ ਨੂੰ ਫਿਰ ਰੌਲਾ ਪੈਣੀ ਹੈ ਬਈ ਜਾ ਇੱਕ ਵਾਰੀ ਤੁਸੀਂ ਜਿੰਨਾ ਮੁਆਵਜ਼ਾ ਸਾਰਾ ਬਣਦਾ ਓਨਾ ਦਿਓ। ਇਹ ਕਹਿੰਦੇ ਆ ਸਾਡੇ ਨਾਲ ਲੋਕ ਲੜਦੇ ਆ ਜੀ, ਭਿੜਦੇ ਆ। ਉਹ ਤਾਂ ਬਈ ਜਦੋਂ ਧੱਕਾ ਹੋਊ ਪੰਜਾਬ ਨਾਲ ਤਾਂ ਫਿਰ ਇਹ ਤਾਂ ਹੋਊਗਾ। ਆਪਦੀਆਂ ਜ਼ਮੀਨਾਂ ਨੂੰ ਕਿਵੇਂ ਤੁਹਾਨੂੰ ਐ ਆਰਾਮ ਨਾਲ ਹੀ ਤੁਹਾਨੂੰ ਐ ਕਹਿ ਦੇਣ ਵੀ ਰੱਖ ਲਓ, ਕੋਈ ਗੱਲ ਨਹੀਂ ਹੈ। ਤਾਂ ਕਰਕੇ ਕਹਿਣਾ ਚਾਹੁੰਦੇ ਆ ਬਾਈ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਕਰਿਆ ਕਰੋ। ਆਪਣੀ ਆਮ ਵੀਡੀਓ ਨਹੀਂ ਹੈਗੀ ਵਿਊ ਲੈਣ ਵਾਸਤੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ 'ਚ ਹੁੰਦਾ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਆ। ਚਲੋ ਜੀ, ਕੱਲ੍ਹ ਨੂੰ ਨਵਾਂ ਆਪਾਂ ਨਵੇਂ ਟੌਪਿਕ ਤੇ ਮਿਲਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਭੈਣਾਂ ਨੂੰ ਭਰਾਵਾਂ ਨੂੰ ਇੰਨੀ ਕੁ ਅਪੀਲ ਜ਼ਰੂਰ ਆ, ਪਹਿਲਾਂ ਚੰਗੀ ਤਰ੍ਹਾਂ ਸੁਣ ਲਿਆ ਕਰੋ ਵੀ ਕੀ ਕਹਿ ਰਹੇ ਆ ਵੀਡੀਓ 'ਚ, ਤੇ ਫਿਰ ਸ਼ੇਅਰ ਕਰ ਦਿਆ ਕਰੋ। ਚੰਗਾ ਲੱਗਿਆ ਤਾਂ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।